ਘਰ ਵਿੱਚ ਖੁਸ਼ੀਆਂ ਚਾਹੁੰਦੇ ਹੋ ਤਾਂ ਨਾਗ ਪੰਚਮੀ ਤੇ ਕਰੋ ਇਹ ਉਪਾਅ। ਸਾਉਣ ਦੇ ਮਹੀਨੇ 'ਚ ਮਨਾਇਆ ਜਾਂਦਾ ਨਾਗ ਪੰਚਮੀ ਦਾ ਤਿਉਹਾਰ। ਸਾਉਣ ਮਹੀਨੇ ਦਾ ਪਵਿੱਤਰ ਮਹੀਨਾ ਚੱਲ ਰਿਹਾ ਹੈ। ਇਸ ਮਹੀਨੇ 'ਚ ਨਾਗ ਪੰਚਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਹਰ ਸਾਲ ਨਾਗ ਪੰਚਮੀ ਦਾ ਤਿਉਹਾਰ ਸਾਉਣ ਮਹੀਨੇ ਦੇ ਸ਼ੁਕਲ ਪੱਖ ਦੇ ਪੰਜਵੇਂ ਦਿਨ ਹੁੰਦਾ ਹੈ। ਧਾਰਮਿਕ ਮਾਨਤਾ ਅਨੁਸਾਰ ਪੁਰਾਣੇ ਸਮੇਂ ਤੋਂ ਸੱਪਾਂ ਨੂੰ ਦੇਵਤਿਆਂ ਵਜੋਂ ਪੂਜਿਆ ਜਾਂਦਾ ਹੈ। ਇਸ ਲਈ ਨਾਗ ਪੰਚਮੀ ਦੇ ਦਿਨ ਨਾਗ ਦੇਵਤਾ ਦੀ ਪੂਜਾ ਉਸ ਦੇ ਅਸ਼ੀਰਵਾਦ ਪ੍ਰਾਪਤ ਕਰਦੀ ਹੈ। ਨਾਗ ਪੰਚਮੀ ਤੇ ਨਾ ਕਰੋ ਇਹ ਕੰਮ। ਮੰਨਿਆ ਜਾਂਦਾ ਹੈ ਕਿ ਇਸ ਦਿਨ ਧਰਤੀ ਦੀ ਖੁਦਾਈ ਨਹੀਂ ਕਰਨੀ ਚਾਹੀਦੀ। ਅਜਿਹਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਨਾਗ ਪੰਚਮੀ ਦੇ ਦਿਨ ਧਰਤੀ ਤੇ ਹਲ ਵੀ ਨਹੀਂ ਚਲਾਇਆ ਜਾਂਦਾ। ਕਿਹਾ ਜਾਂਦਾ ਹੈ ਕਿ ਇਸ ਦਿਨ ਸੂਈ 'ਚ ਧਾਗਾ ਵੀ ਨਹੀਂ ਪਾਉਣਾ ਚਾਹੀਦਾ। ਇਸ ਦਿਨ ਅੱਗ ਤੇ ਤਵੇ ਅਤੇ ਲੋਹੇ ਦੀ ਕੜਾਹੀ ਨੂੰ ਚੜਾਉਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਨਾਗ ਪੰਚਮੀ ਤੇ ਇਹਨਾਂ ਬਾਰਾਂ ਸੱਪਾਂ ਦੀ ਹੁੰਦੀ ਹੈ ਪੂਜਾ। ਨਾਗ ਪੰਚਮੀ ਤੇ ਇਹਨਾਂ ਸੱਪਾਂ ਨੂੰ ਵਿਸ਼ੇਸ਼ ਦੁੱਧ ਚੜਾਇਆ ਜਾਂਦਾ ਹੈ। ਹਿੰਦੂ ਸ਼ਾਸਤਰਾਂ ਅਨੁਸਾਰ ਇਹਨਾਂ ਬਾਰਾਂ ਸੱਪਾਂ ਦੀ ਪੂਜਾ ਨੂੰ ਵਿਸ਼ੇਸ਼ ਮਹੱਤਵ ਮੰਨਿਆ ਜਾਂਦਾ ਹੈ। ਇਹਨਾਂ ਸੱਪਾਂ ਦੇ ਨਾਮ ਇਸ ਪ੍ਰਕਾਰ ਹਨ: ਅਨੰਤ, ਵਾਸੁਕੀ, ਸ਼ੇਸ਼, ਪਦਮ, ਕੰਬਲ, ਕਰਕੋਟਰਾ, ਅਸ਼ਵਤਾਰਾ।
ਧ੍ਰਿਤਰਾਸ਼ਟਰ, ਸ਼ੰਖਪਾਲ, ਕਾਲੀਆ, ਤਕਸ਼ਕ ਅਤੇ ਪਿੰਗਲਾ। ਨਾਗ ਪੰਚਮੀ ਤੇ ਵਾਸੁਕੀ ਨਾਗ, ਤਸ਼ਕ ਨਾਗ ਅਤੇ ਸ਼ੇਸ਼ਨਾਗ ਦੀ ਪੂਜਾ ਕਰਨੀ ਜ਼ਰੂਰੀ ਹੁੰਦੀ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ ਸੱਪਾਂ ਦੀ ਪੂਜਾ ਕਰਨ ਨਾਲ ਨਾਗ ਦੇਵਤੇ ਖੁਸ਼ ਹੁੰਦੇ ਹਨ ਅਤੇ ਕਾਲ ਸਰਪ ਦੋਸ਼ ਤੋਂ ਪੀੜਤ ਲੋਕਾਂ ਨੂੰ ਇਸ ਦੋਸ਼ ਤੋਂ ਮੁਕਤੀ ਮਿਲਦੀ ਹੈ। ਜਿਨ੍ਹਾਂ ਲੋਕਾਂ ਦੀ ਕੁੰਡਲੀ 'ਚ ਕਾਲ ਸਰਪ ਦੋਸ਼ ਹੈ, ਉਹਨਾਂ ਨੂੰ ਖਾਸ ਤੌਰ ਤੇ ਨਾਗ ਪੰਚਮੀ ਤੇ ਵਿਸ਼ੇਸ਼ ਪੂਜਾ ਕਰਨੀ ਚਾਹੀਦੀ ਹੈ। ਸੱਪਾਂ ਨੂੰ ਦੁੱਧ ਨਾ ਪਿਲਾਇਆ ਜਾਵੇ। ਨਾਗ ਪੰਚਮੀ ਦੇ ਦਿਨ ਭਗਵਾਨ ਸ਼ਿਵ ਜੀ ਦੇ ਨਾਲ ਨਾਗਦੇਵ ਦੀ ਪੂਜਾ ਕਰਨ ਨਾਲ ਵਿਸ਼ੇਸ਼ ਫਲ ਮਿਲਦਾ ਹੈ, ਪਰ ਨਾਗਦੇਵ ਦੀ ਪੂਜਾ ਮੰਦਿਰ ਜਾਂ ਘਰ 'ਚ ਹੀ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜੀਵਤ ਨਾਗ ਨੂੰ ਦੁੱਧ ਪਿਲਾਉਣ ਦੀ ਬਜਾਏ ਮੂਰਤੀ ਨੂੰ ਹੀ ਦੁੱਧ ਚੜਾਉਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਪਿੱਛੇ ਕਾਰਨ ਇਹ ਹੈ ਕਿ ਨਾਗ ਮਾਸਾਹਾਰੀ ਹਨ। ਇਹ ਜੀਵ ਦੁੱਧ ਨਹੀਂ ਪੀਂਦਾ। ਦੁੱਧ ਸੱਪ ਲਈ ਜ਼ਹਿਰ ਵਰਗਾ ਹੈ, ਜਿਸ ਨਾਲ ਉਸ ਦੀ ਮੌਤ ਹੋ ਸਕਦੀ ਹੈ। ਇਹਨਾਂ ਉਪਾਵਾਂ ਨਾਲ ਮਿਲੇਗਾ ਸੱਪਾਂ ਦੇ ਸੁਪਨਿਆਂ ਤੋਂ ਛੁਟਕਾਰਾ। ਜੇਕਰ ਤੁਹਾਨੂੰ ਵੀ ਸੁਪਨੇ 'ਚ ਕਦੇ ਸੱਪ ਦਿਖਾਈ ਦਿੰਦਾ ਹੈ ਤਾਂ ਇਹ ਤੁਹਾਡੇ ਲਈ ਸ਼ੁਭ ਸੰਕੇਤ ਨਹੀਂ। ਜ਼ਰੂਰੀ ਹੈ ਕਿ ਅਸੀਂ ਇਸ ਸੁਪਨੇ ਤੋਂ ਜਲਦ ਤੋਂ ਜਲਦ ਛੁਟਕਾਰਾ ਪਾਈਏ। ਨੰਬਰ ਇੱਕ, ਇਸ ਦੇ ਲਈ ਚਾਂਦੀ ਦੇ ਦੋ ਨਾਗ ਬਣਵਾਓ, ਨਾਲ ਹੀ ਇੱਕ ਸਵਾਸਤਿਕ ਬਣਵਾਓ। ਨੰਬਰ ਦੋ, ਹੁਣ ਇਹਨਾਂ ਚਾਂਦੀ ਦੇ ਨਾਗਾਂ ਨੂੰ ਇੱਕ ਥਾਲੀ 'ਚ ਰੱਖ ਦਿਓ ਅਤੇ ਸਵਾਸਤਿਕ ਨੂੰ ਦੂਸਰੀ ਥਾਲੀ 'ਚ ਰੱਖੋ। ਹੁਣ ਇਹਨਾਂ ਦੀ ਪੂਜਾ ਕਰੋ।
ਨੰਬਰ ਤਿੰਨ, ਪੂਜਾ ਕਰਨ ਦੌਰਾਨ ਚਾਂਦੀ ਦੇ ਨਾਗਾਂ ਨੂੰ ਕੱਚਾ ਦੁੱਧ ਚੜਾਓ। ਨੰਬਰ ਚਾਰ, ਸਵਾਸਤਿਕ ਤੇ ਬੇਲ ਪੱਤਰ ਚੜਾਓ। ਨੰਬਰ ਪੰਜ, ਹੁਣ ਦੋਵਾਂ ਥਾਲੀਆਂ ਨੂੰ ਸਾਹਮਣੇ ਰੱਖ ਕੇ ਓਮ ਨਾਗੇਂਦਰਾਏ ਨਮੋ ਦਾ ਜਾਪ ਕਰੋ। ਨੰਬਰ ਛੇ, ਇਸ ਤੋਂ ਬਾਅਦ ਚਾਂਦੀ ਦੇ ਸੱਪਾਂ ਨੂੰ ਮੰਦਿਰ ਜਾ ਕੇ ਸ਼ਿਵਲਿੰਗ ਤੇ ਚੜਾਓ ਅਤੇ ਨਾਲ ਹੀ ਸਵਾਸਤਿਕ ਨੂੰ ਗਲੇ 'ਚ ਪਹਿਨ ਲਓ। ਨੰਬਰ ਸੱਤ, ਜੇਕਰ ਤੁਸੀਂ ਇਹ ਉਪਾਅ ਨਾਗ ਪੰਚਮੀ ਵਾਲੇ ਦਿਨ ਕਰਦੇ ਹੋ ਤਾਂ ਇਹ ਕਾਫੀ ਸ਼ੁਭ ਮੰਨਿਆ ਗਿਆ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਸ਼ਿਵ ਜੀ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣੀ ਰਹੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।